ਤੁਸੀਂ ਜੁੜੇ ਹੋ ਸੱਚ ਬਾਣੀ ਦੇ ਨਾਲ, ਮੈਂ ਰਣਜੀਤ ਗਿੱਲ। ਉੱਨੀ ਸਤੰਬਰ ਉੱਨੀ ਸੌ ਤਰਾਨਵੇਂ ਨੂੰ ਮਾੜਾ ਹਾਦਸਾ ਵਾਪਰਿਆ ਤੇ ਫਿਰ ਇੱਕ ਵਾਰੀ ਉਹੀ ਹਾਦਸਾ ਫਿਰ ਵਾਪਰਦਾ ਦੋ ਹਜ਼ਾਰ ਤੇਈ ਦੇ ਵਿੱਚ, ਤੇ ਇਸ ਦੇ ਵਿੱਚ ਵੀ ਜਾਨਾਂ ਜਾਂਦੀਆਂ ਨੇ ਤੇ ਉਹਦੇ ਵਿੱਚ ਵੀ ਜਾਨਾਂ ਜਾਂਦੀਆਂ ਨੇ, ਪਰ ਸਬਕ ਲੈਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਗੱਲਬਾਤ ਕਰਾਂਗੇ ਉਸ ਹਾਦਸੇ ਦੇ ਗਵਾਹ ਰਹੇ ਤੇ ਇਕਲੌਤੇ ਜਿਹੜੇ ਨੇ ਬਾਈ ਨੇ, ਜਿਹੜੇ ਤੇਜਾ ਸਿੰਘ ਮਧੀਰ ਤੋਂ ਪੰਜਾਬ ਪੁਲਿਸ ਦੇ ਵਿੱਚ ਕੰਮ ਕਰਦੇ ਨੇ, ਡਿਊਟੀ ਨਿਭਾਉਂਦੇ ਰਹੇ ਨੇ ਤੇ ਹੁਣ ਰਿਟਾਇਰ ਨੇ। ਉਹਨਾਂ ਦਾ ਪਰਿਵਾਰ ਵੀ ਨਾਲ ਮੌਜੂਦ ਹੈ ਤੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕਾ ਫਤਿਹ।
ਖਾਲਸਾ ਵਾਹਿਗੁਰੂ ਜੀ।
ਹਾਂ ਬਾਈ, ਕਿਸ ਤਰ੍ਹਾਂ ਵਾਪਰਦਾ ਉਦੋਂ ਜਿਹੜਾ ਹਾਦਸਾ ਸੀਗਾ?
ਉਹ ਜੀ ਬਸ ਅਸੀਂ, ਮੈਂ ਪੰਜਾਬ ਪੁਲਿਸ 'ਚ ਉਦੋਂ ਕਾਂਸਟੇਬਲ ਸੀ ਅਤੇ ਮੈਂ ਫਰੀਦਕੋਟ ਤੋਂ ਕਾਗਜ਼ ਪੱਤਰ ਲੈ ਕੇ ਆ ਰਿਹਾ ਸੀ ਡਾਕ ਦੇ, ਅਤੇ ਉਹ ਮਤਲਬ ਬੱਸ ਦੀ ਸਪੀਡ ਜ਼ਿਆਦਾ ਸੀ, ਇੱਕ ਬੱਸ ਹੋਰ ਸੀ ਨਾਲ ਭਜਾ ਰਹੇ ਹੋ, ਅਤੇ ਇਸ ਕਰਕੇ ਹਾਦਸਾ ਇਹ ਵਾਪਰਿਆ ਅਤੇ ਪੁਲ ਤੋਂ ਬੱਸ ਡਿੱਗੀ ਜੀ, ਸਿੱਧੀ ਆਈ ਕੋਟਕਪੂਰਾ ਵੱਲ ਤੋਂ ਮੁਕਤਸਰ ਨੂੰ ਜਾ ਰਹੀ ਸੀ, ਜੰਮੂ ਕਟੜੇ ਤੋਂ ਚੱਲੀ ਸੀ, ਉਸ ਤੋਂ ਰਸਤੇ 'ਚ ਸਵਾਰ ਹੋਏ ਸੀ ਫਰੀਦਕੋਟ ਤੋਂ ਅਸੀਂ। ਅਤੇ ਜਦੋਂ ਹਾਦਸਾ ਵਾਪਰਿਆ ਜੀ, ਉਦੋਂ ਚੀਕ ਚਿਹਾੜਾ ਮੱਚਿਆ ਜੀ ਇੱਕ ਵਾਰੀ, ਮੁੜ ਕੇ ਕਿਸੇ ਨੂੰ ਨਿਕਲਣ ਦਾ ਮੌਕਾ ਨਹੀਂ ਮਿਲਿਆ ਅਤੇ ਮੈਂ ਇੱਕ ਸ਼ੀਸ਼ਾ ਖੁੱਲ੍ਹਿਆ ਸੀ, ਉਹਦੇ ਵਿੱਚ ਦੀ ਨਿਕਲ ਕੇ ਗਿਆ ਜੀ ਅਤੇ ਤੈਰਨ ਜਾਂਦਾ ਸੀ, ਪਰੜੀ ਨਾਲ ਜਾ ਲੱਗਿਆ ਜੀ। ਉੱਥੇ ਬੰਦੇ ਆ ਗਏ ਹੋਰ, ਉਹ ਕਹਿੰਦੇ ਕੋਈ ਨਹੀਂ ਕੋਈ ਨਹੀਂ, ਬਚ ਗਏ ਸਾਰੇ, ਬਚ ਗਏ। ਪਰ ਮੈਨੂੰ ਅਫਸੋਸ ਹੋਇਆ ਵੀ ਕੋਈ ਨਹੀਂ ਬਚਿਆ। ਅਤੇ ਜਿਹੜਾ ਕੱਲ੍ਹ ਵੀ ਹਾਦਸਾ ਵਾਪਰਿਆ, ਬੜਾ ਮਾੜਾ ਹਾਦਸਾ ਹੋਇਆ ਅਤੇ ਸਰਕਾਰਾਂ ਇੱਧਰ ਗੌਰ ਨਹੀਂ ਕਰ ਰਹੀਆਂ। ਜਿਹੜਾ ਇਹ ਪੁਲ ਆ ਬੜਾ ਤੰਗ ਹੈ, ਠ- ਖੱਡੇ ਬਣੇ ਹੋਏ ਆ, ਹਾਈਵੇ ਰੋਡ ਹੈ ਅਤੇ ਸਰਕਾਰਾਂ ਨੂੰ ਜ਼ਰੂਰਤ ਹੈ ਇਸ ਪੁਲ ਨੂੰ ਬਣਾਉਣ ਦੀ।
ਇੱਥੇ ਫਿਰ ਤੁਸੀਂ ਡਾਕ ਲੈ ਕੇ ਗਏ ਸੀਗੇ ਘਰੋਂ, ਫਿਰ ਸਵੇਰੇ ਨਿਕਲੇ ਸੀ?
ਹਾਂਜੀ, ਦਾ ਸਵੇਰੇ ਨਿਕਲਿਆ ਸੀ ਜੀ ਸਿਟੀ ਮੁਕਤਸਰ ਤੋਂ ਅਤੇ ਮੈਂ ਡਾਕ ਲੈ ਕੇ ਆ ਰਿਹਾ ਸੀ ਜੀ ਵਾਪਸ। ਸ਼ਾਮ ਦਾ ਟਾਈਮ ਸੀਗਾ ਕੋਈ ਤਕਰੀਬਨ ਚਾਰ ਤੋਂ ਪੰਜ ਦਰਮਿਆਨ, ਸਾਢੇ ਕੁ ਚਾਰ ਦਾ, ਅਤੇ ਅੱਸੀ ਪਚਾਸੀ ਬੰਦੇ ਮਰ ਗਏ ਸਣੇ, ਡਰਾਈਵਰ ਕੰਡਕਟਰ ਕੋਈ ਵੀ ਨਹੀਂ ਬਚਿਆ ਸੀ, ਸਾਰਿਆਂ ਦੀ ਡੈਥ ਹੋ ਚੁੱਕੀ ਸੀ ਅਤੇ ਮੈਂ ਇਕੱਲਾ ਹੀ ਬਚਿਆ ਜੀ।
ਅੱਛਾ
ਦੂਸਰੇ ਦੋ ਆਦਮੀ ਹੋਰ ਨਿਕਲੇ ਸੀ, ਉਹਨਾਂ ਦੇ ਵਿੱਚੋਂ ਇੱਕ ਅੱਗੇ ਰੁੜ ਗਿਆ, ਇੱਕ ਬਜ਼ੁਰਗ ਸੀਗਾ, ਉਹਦੇ ਪਰਿਵਾਰ ਦੇ ਬਾਰਾਂ ਜੀਅ ਸੀ। ਉਹ ਕਹਿੰਦੇ ਵੀ ਉਹ ਕ ਬਚ ਗਏ ਆ ਤੇ ਨਹੀਂ ਉਹ ਤਾਂ ਮਰ ਗਏ, ਉਹਦੇ ਨਾਲ ਦੀ ਨਾਲ ਉਹ ਘਬਰਾ ਗਿਆ, ਉਹਦੀ ਵੀ ਡੈਥ ਹੋ ਗਈ ਨਾਲ ਦੀ ਨਾਲ।
ਆਂਟੀ, ਕਿਵੇਂ ਉਦੋਂ ਜਦੋਂ ਖਬਰ ਮਿਲਦੀ ਹੈ, ਕਿਸ ਤਰ੍ਹਾਂ ਦੇ ਹਾਲਾਤ ਬਣ ਗਏ ਸੀਗੇ?
ਉਦੋਂ ਜੀ ਮੈਂ ਆਪਦੇ ਵੀ ਛੋਟੇ ਛੋਟੇ ਬੱਚੇ ਸੀ ਮੇਰੇ ਕੋਲ, ਮੈਂ ਆਪਦੇ ਪੇਕੇ ਪਰਿਵਾਰ ਆਈ ਹੋਈ ਸੀ, ਮੇਰੀ ਭੈਣ ਦਾ ਵਿਆਹ ਸੀਗਾ। ਤੇ ਉਦੋਂ ਜਦੋਂ ਵੀ ਇਹ ਮੈਨੂੰ ਪਹਿਲਾਂ ਦੱਸਦੇ ਹੁੰਦੇ ਸੀ ਵੀ ਅੱਤਵਾਦ ਦਾ ਦੌਰ ਹੈ, ਵੀ ਜਦੋਂ ਵੀ ਸਾਡੇ ਵੀ ਫਾਇਰਿੰਗ ਹੋਈ ਤੇ ਤੁਹਾਨੂੰ ਘਰੇ ਪੁਲਿਸ ਵਾਲੇ ਦੱਸਣ ਆਉਣਗੇ। ਉਹੀ ਗੱਲ ਹੋਈ ਜਦੋਂ ਇਹ ਸੇਮ ਸ਼ਾਮ ਦਾ ਟਾਈਮ ਸੀ, ਪੁਲਿਸ ਵਾਲੇ ਸਾਡੇ ਘਰੇ ਗਿੱਦੜਬਾਹੇ ਉੱਠ ਗਏ। ਜਦੋਂ ਬਾਹਰ 'ਚ ਜਾ ਕੇ ਆਖਣ ਲੱਗੇ ਵੀ ਭੈਣ ਐਂ ਕਰਕੇ ਬੱਸ ਡਿੱਗ ਪਈ, ਇਕੱਲਾ ਤੇਜਾ ਸਿੰਘ ਤਾਂ ਠੀਕ ਹੈ, ਦੂਜੀਆਂ ਸਾਰੀਆਂ ਸਵਾਰੀਆਂ ਨਹੀਂ ਬਚੀਆਂ। ਮੈਂ ਆਖਿਆ ਵੀ ਗਲਤ ਹੈ, ਵੀ ਜਦੋਂ ਸਾਰੀਆਂ ਸਵਾਰੀਆਂ ਹੀ ਹੈ ਨਹੀਂ, ਵੀ ਉਹ ਵੀ ਕਿੱਥੇ ਜਾਣ ਕੇ ਤੁਸੀਂ ਆਖ ਰਹੇ ਹੋ। ਜਦੋਂ ਉੱਚੀ ਉੱਚੀ ਅਸੀਂ ਚੀਕ ਚਿੰਘਾੜਾ ਪਾ ਲਿਆ, ਉਹਨਾਂ ਨੇ ਬਹੁਤ ਦਵੇਸ ਦਿੱਤਾ ਵੀ ਨਹੀਂ ਭੈਣ ਉਹ ਠੀਕ ਹੈ, ਉਹ ਠੀਕ ਹੈ। ਉਦੋਂ ਫਿਰ ਫੋਨ ਨਹੀਂ ਹੁੰਦੇ ਸੀਗੇ, ਵੀ ਉਦੋਂ ਫੋਨ ਨਹੀਂ ਹੁੰਦੇ ਸੀ, ਉਦੋਂ ਠਾ ਥਾਣੇ ਵਾਲੇ ਆ ਕੇ ਪੁਲਿਸ ਵਾਲੇ ਦੱਸਦੇ ਹੁੰਦੇ ਸੀਗੇ।
ਤੁਹਾਨੂੰ ਤਾਂ ਇਹ ਲੱਗਿਆ ਕਿਤੇ ਉਹ ਚੁਰਾਸੀ ਅੱਤਵਾਦੀਆਂ ਵਾਲਾ ਕੋਈ।
ਹਾਂ, ਅੱਤਵਾਦੀਆਂ ਨਾਲ ਹੋ ਗਿਆ। ਮੈਂ ਆਖਿਆ ਕੋਈ ਵੀ, ਨਾਲੇ ਫਿਰ ਮੈਨੂੰ ਦੱਸਿਆ ਵੀ ਸੀ ਪੁਲਿਸ ਵਾਲੇ ਕਿ ਉਦੋਂ ਆਉਂਦੇ ਹੁੰਦੇ ਘਰੇ ਵੀ ਜਦੋਂ ਕੋਈ ਮਾੜੀ ਘਟਨਾ ਵਾਪਰ ਗਈ। ਉਹ ਹੀ ਮੇਰੇ ਦਿਲ ਤੇ ਹੀ ਬਹਿ ਗਈ ਵੀ ਬਸ ਮਾੜੀ ਵਾਪਰ ਗਈ ਅੱਜ ਪੁਲਿਸ ਵਾਲੇ ਆ ਗਏ।
ਤੇ ਉਵੇਂ ਹੁਣ ਸਾਨੂੰ ਕੱਲ੍ਹ ਦਾ ਲੱਗ ਰਿਹਾ ਵੀ ਉਹੀ ਘਟਨਾ ਸਾਡੇ ਨਾਲ ਦੁਬਾਰਾ ਫੇਰ ਵਾਪਰ ਰਹੀ ਹੈ।
ਹੂੰ।
ਬਹੁਤ ਅਫਸੋਸ ਦੀ ਗੱਲ ਹੈ ਵੀ
ਉਵੇਂ ਸਾਨੂੰ ਰਾਤ ਲੱਗ ਰਿਹਾ ਲੱਗ ਰਿਹਾ ਸੀ ਮੈਂ ਕਿ ਵੀ ਹਾਏ ਉਦੋਂ ਆਪਾਂ ਕੀ ਕਰਦੇ ਸਾਂ, ਸੁਬਾਹ ਦਾ ਵੀ ਲੱਗੀ ਜਾਂਦਾ ਵੀ ਆਪਾਂ ਕੀ ਕਰਦੇ ਸਾਂ, ਵੀ ਉਹੀ ਹਾਦਸਾ ਸਾਨੂੰ ਆਪਦੇ ਨਾਲ ਹੀ ਵਾਪਰਿਆ ਫੇਰ ਲੱਗ ਰਿਹਾ ਅੱਜ।
ਬੜਾ ਮਹਿਸੂਸ ਹੋ ਰਿਹਾ ਜੀ ਉਸ ਟਾਈਮ ਨੂੰ ਯਾਦ ਕਰਕੇ ਵੀ ਹੁਣ ਵੀ ਬੱਚੇ, ਬੁੱਢੇ, ਔਰਤਾਂ, ਧੀਆਂ ਪੁੱਤ ਕਿਸੇ ਦੇ ਤੁਰ ਗਏ ਘਰੋਂ, ਘਰ ਸੁੰਨੇ ਹੋ ਗਏ।
ਹਾਂਜੀ। ਹਾਂਜੀ।
ਉਸ ਟਾਈਮ ਵੀ ਮਹਿਸੂਸ ਹੋਇਆ ਸੀ।
ਉਦੋਂ ਵੀ ਉਹ ਬਿਲਕੁਲ ਹਨਾ ਦੁਬਾਰੇ ਫਿਰ ਇਤਿਹਾਸ ਜਿਹੜਾ ਦੁਹਰਾਇਆ ਗਿਆ,
ਹਾਂਜੀ, ਸਾਡੇ ਆਪ ਦੀ ਉਹੀ ਯਾਦ ਆ ਰਿਹਾ ਕੱਲ੍ਹ ਦਾ।
ਹਾਂਜੀ
ਉਵੇਂ ਲੱਗ ਰਿਹਾ ਵੀ ਉਹੀ
ਹਾਂਜੀ
ਹਾਂਜੀ, ਉਵੇਂ ਲੱਗ ਰਿਹਾ
ਹਾਦਸਾ ਕਿਤੇ ਨਾ
ਹਾਂਜੀ ਹਾਂਜੀ ਹਾਂਜੀ।
ਹਾਂ।
ਕਿਤੇ ਹੈ।
ਪਰ ਮਾਲਕ ਨੇ ਜੋ ਕੀਤਾ ਸਾਡੇ ਨਾਲ ਬਹੁਤ ਵਧੀਆ ਕੀਤਾ, ਹਰੇਕ ਨਾਲ ਉਸੇ ਤਰ੍ਹਾਂ ਹੀ ਕਰੇ ਜਿਵੇਂ ਸਾਡੇ ਨਾਲ ਕੀਤਾ।
ਅਸੀਂ ਤਾਂ ਕਹਿੰਦੇ ਸੀ ਸਾਰੇ ਬਚਣੇ ਚਾਹੀਦੇ ਸੀ ਵਿਚਾਰੇ, ਜਿਹੜੇ ਆ ਕੱਲ੍ਹ ਹਾਦਸਾ ਵਾਪਰਿਆ।
ਅਸੀਂ ਆਪਦੇ ਪਰਿਵਾਰ 'ਚ ਹੱਸਦੇ ਖੇਡਦੇ ਹਾਂ ਹੁਣ, ਤੇ ਕਈ ਘਰ ਉੱਜੜ ਪੁੱਜੜ ਗਏ ਸੀ ਜੀ ਉਦੋਂ, ਬਹੁਤ ਉੱਜੜ ਗਏ, ਹਜੇ ਤੱਕ ਰਾਸ ਨਹੀਂ ਆਏ ਉਹ।
ਉਦੋਂ ਜਦੋਂ ਘਰੇ ਆ ਕੇ ਅ, ਜੋ ਖੇਤੋਂ ਆਏ ਬਾਈਆਂ ਨੂੰ ਦੱਸਿਆ ਹਨਾ, ਲੈ ਕੇ ਗਏ,
ਹਾਂਜੀ ਹਾਂਜੀ
ਹਾਂਜੀ।
ਉਦੋਂ ਜਦੋਂ ਵੇਖਿਆ ਤੁਸੀਂ ਜਾ ਕੇ, ਉਦੋਂ ਯਕੀਨ ਆਇਆ ਵੀ ਹਾਂ?
ਹਾਂਜੀ, ਉਦੋਂ ਯਕੀਨ ਆਇਆ।
ਉਦੋਂ ਜੀ ਰਾਤ ਦਾ ਟਾਈਮ ਸੀਗਾ ਵੀ ਕਿਸੇ ਨੇ ਸਾਨੂੰ ਗੱਡੀ ਕਿਸੇ ਦੇ ਕੋਲ ਹੁੰਦੀ ਨਹੀਂ ਸੀ, ਤੇ ਗੱਡੀ ਸਾਨੂੰ ਮੁਕਤਸਰ ਪਹੁੰਚਣ ਵਾਸਤੇ ਕਿਸੇ ਨੇ ਦਿੱਤੀ ਨਹੀਂ, ਵੀ ਅਸੀਂ ਕੱਟ ਬੈਠੀਆਂ ਉੱਥੇ ਰੋਈ ਕਲਾਈ ਗਏ।
ਅੱਛਾ।
ਫਿਰ ਇੱਕ ਸਾਡੇ ਆੜ੍ਹਤ ਗਏ ਸੀ, ਉਹਨਾਂ ਨੇ ਸਾਨੂੰ ਕਾਰ ਦਿੱਤੀ ਵੀ ਤੁਸੀਂ ਇਸ ਤੇ ਜਾ ਵੜੋ। ਤੇ ਜੇ ਉਹ ਪਹਿਲਾਂ ਹਸਪਤਾਲ ਜਾ ਕੇ ਦੇਖਿਆ, ਇਹਨਾਂ ਦੇ ਪਾਣੀ ਬਹੁਤ ਜ਼ਿਆਦਾ ਭਰ ਗਿਆ ਸੀ ਅੰਦਰ, ਹਜੇ ਤੱਕ ਵੀ ਉਹ ਨੱਕ ਨੱਕ ਰਾਹੀਂ ਤੇ ਅੱਖਾਂ ਰਾਹੀਂ ਪਾਣੀ ਭਰ ਚੁੱਕਿਆ ਸੀ ਨਾ, ਤੇ ਵੀ ਸਿਰ ਨਹੀਂ ਇਹਨਾਂ ਦਾ ਦੁਖਣੋਂ ਹਟਿਆ ਉਸ ਤੋਂ ਬਾਅਦ, ਠੀਕ ਨਹੀਂ ਸਿਹਤ ਰਹੀ।
ਠੀਕ ਨਹੀਂ ਰਹਿੰਦਾ ਹੁਣ ਵੀ, ਮਤਲਬ ਵੀ ਅਜੇ ਵੀ ਸਿਰ ਦੁਖਦਾ ਰਹਿੰਦਾ, ਦਵਾਈ ਚੱਲਦੀ ਹੈ।
ਹਾਂ, ਸਿਹਤ ਨਹੀਂ ਰਹੀ। ਫਿਰ ਸਾਨੂੰ ਵਿਸ਼ਵਾਸ ਹੋਇਆ ਵੀ ਠੀਕ ਤਾਂ ਹੈ ਨਾ। ਚਲੋ ਬਹੁਤ ਪਿੰਡਾਂ ਦੇ ਲੋਕ ਚਾਰ ਪੰਜ ਦਿਨ ਹਸਪੀਟਲ ਰਹੇ, ਬਹੁਤ ਘੱਟ ਸੀ। ਐਵੇਂ ਇੱਕ ਇੱਕ ਕਰਕੇ ਹਸਪਤਾਲ ਦੇ ਵਿੱਚ ਇਹਨੂੰ ਦੇਖਣ ਆਉਂਦੇ ਹੁੰਦੇ ਸੀ ਵੀ ਇੱਕ ਗਵਾਹ ਬੰਦਾ ਕਿਹੋ ਜਿਹਾ ਕਰਮ ਵਾਲਾ ਹੈ ਵੀ ਜਿਹੜਾ ਅਸੀਂ ਉਹਦੇ ਦਰਸ਼ਨ ਕਰਦੇ।
ਵੀ ਸਾਰੀ ਦੀ ਸਾਰੀ ਬੱਸ ਹਨਾ ਡਿੱਗ ਪੈਣੀ
ਹਾਂਜੀ
ਹਾਂ, ਵੀ ਬਹੁਤ ਉਹਨਾਂ ਸਾਰੇ ਪਿੰਡਾਂ ਦੇ ਨਾ ਵੀ ਜਿਵੇਂ ਆਪਾਂ ਟਿਕਟ ਲਾਉਣੇ ਹੁੰਦੇ, ਉਹ ਇੱਕ ਇੱਕ ਕਰਕੇ ਦੇਖਣ ਆਉਂਦਾ ਹੁੰਦਾ ਸੀ ਇਹਨਾਂ ਨੂੰ।
ਸਾਰੇ। ਅੱਛਾ, ਵੀ ਇੰਨਾ ਉਹ ਵੇਖਣ
ਹਾਂਜੀ,
ਹਾਂ, ਇੰਨਾ
ਵਾਸਤੇ।
ਜਿਹੜਾ ਉਹ ਬੱਸ ਹਾ
ਰਸ਼ ਸੀ। ਤੇ ਹਸਪੀਟਲ ਦੇ ਮਗਰਲੇ ਪਾਸੇ ਇੱਕ ਸ਼ੀਸ਼ਾ ਸੀ, ਕਈ ਆਖ ਦਿੰਦੇ ਪੁਲਿਸ ਵਾਲੇ ਭੈਣ ਸ਼ੀਸ਼ਾ ਖੋਲੀ ਸਾਨੂੰ ਵੀ ਦੇਖ ਲੈਂਦੇ, ਮਗਰਲੇ ਪਾਸੇ ਦੀ ਦੇਖ ਕੇ ਉੱਠ ਜਾਂਦੇ ਸੀ।
ਬੜਾ ਇਕੱਠ ਹੋਇਆ ਉਸ
ਅੱਛਾ।
ਬਹੁਤ ਘੱਟ ਸੀ ਜਿਵੇਂ ਬਹੁਤ ਦੇਖਣ ਆਏ।
ਹਸਪਤਾਲ ਦੇ ਵਿੱਚ, ਹਜ਼ਾਰਾਂ ਬੰਦੇ ਲੋਕ ਵੇਖਣ ਆਏ ਮੈਨੂੰ। ਜਿਹੜੀ ਉਹ ਬੱਸ ਡਿੱਗੀ ਸੀ, ਉਸ ਦੇ ਮੇਰੀਆਂ ਗਵਾਹੀਆਂ ਹੁੰਦੀਆਂ ਰਹੀਆਂ। ਉਸ ਬੱਸ ਦਾ ਮੈਨੂੰ ਅੱਜ ਤੱਕ ਵੀ ਨੰਬਰ ਯਾਦ ਹੈ। ਰੋਡਵੇਜ, ਪੰਜਾਬ ਰੋਡਵੇਜ ਦੀ ਬੱਸ ਮੁਕਤਸਰ ਡਿਪੂ ਦੀ ਸੀਗੀ, ਸ਼੍ਰੀ ਮੁਕਤਸਰ ਸਾਹਿਬ ਡਿਪੂ ਦੀ, ਉਹਦਾ ਨੰਬਰ ਸੀ ਆ ਪੀ ਬੀ ਬਾਰਾਂ ਅਠਾਨਵੇਂ ਛੱਬੀ।
ਹੂੰ।
ਮੇਰੀਆਂ ਗਵਾਹੀਆਂ ਵੀ ਹੁੰਦੀਆਂ ਰਹੀਆਂ ਉਹਦੇ ਵਿੱਚ, ਜਿਹੜੇ ਕਿ ਪਰ ਬੰਦੇ ਮਗਰ ਤਿੰਨ ਲੱਖ ਪੈਂਤੀ ਹਜ਼ਾਰ ਦੇ ਕਰੀਬ ਉਹਨਾਂ ਨੂੰ ਪੈਸੇ ਮਿਲੇ, ਜਿਨ੍ਹਾਂ ਦੇ ਵਾਰਸ ਚਲੇ ਗਏ ਘਰ ਦੇ ਜੀ, ਤੇ ਕਿਸੇ ਦੇ ਬੱਚਾ, ਕਿਸੇ ਦਾ ਲੜਕਾ, ਕਿਸੇ ਦੀ ਲੜਕੀ।
ਅੱਛਾ, ਉਹਨਾਂ ਨੂੰ ਵਾਰਸ ਮੁਆਵਜ਼ਾ ਮਿਲ ਗਿਆ।
ਹਾਂ, ਮਿਲਿਆ ਸੀ ਜੀ।
ਹਾਂਜੀ ਹਾਂਜੀ, ਮੁਆਵਜ਼ਾ ਮਿਲਿਆ ਜੀ ਸਰਕਾਰ ਵੱਲੋਂ।
ਹਾਂ।
ਕੋਰਟ ਦੇ ਵਿੱਚ ਕੇਸ ਚੱਲਦਾ ਰਿਹਾ, ਉਹਨਾਂ ਦੇ ਹੱਕ 'ਚ ਹੋਇਆ ਹਾਈ ਕੋਰਟ 'ਚ ਜਾ ਕੇ।
ਕਿੰਨਾ ਟਾਈਮ ਤੁਸੀਂ ਵੀ ਉਹ ਫਿਰ ਨਾਲ ਤਰੀਕਾ ਭੁਗਤੇ?
ਘੱਟੋ ਘੱਟ ਵੀ ਚਾਰ ਤਿੰਨ ਚਾਰ ਸਾਲ ਗਵਾਹੀਆਂ ਮੇਰੀਆਂ ਚੱਲਦੀਆਂ ਰਹੀਆਂ।
ਅੱਛਾ।
ਹਾਂਜੀ, ਉਹ ਗਵਾਹੀ ਮੇਰੀ ਮੇਰੀ ਇਕੱਲੇ ਦਾ ਪ੍ਰੂਫ ਗਵਾਹੀ ਦੇ ਆਧਾਰ 'ਤੇ ਫਿਰ ਉਹਨਾਂ ਨੂੰ ਪੈਸੇ ਮੁਆਵਜ਼ਾ ਮਿਲਿਆ ਜੀ।
ਬਈ ਜਿਵੇਂ ਬੱਸ ਦੇ ਵਿੱਚ ਆਪਾਂ ਗੱਲ ਕੀਤੀ ਸੀ, ਪਹਿਲਾਂ ਵੀ ਕੀਤੀ ਸੀ, ਬੱਸ ਦੇ ਵਿੱਚ ਜਦੋਂ ਬੱਸ ਡਿੱਗਦੀ ਆ ਅਚਾਨਕ, ਜਿਵੇਂ ਸਰਾਏ ਨਾਗਾ ਤੁਸੀਂ ਕਹਿੰਦੇ ਹੋ ਆ ਜਾਂਦੇ ਆ
ਹਾਂਜੀ
ਹਾਂਜੀ।
ਹਨਾ, ਉਸ ਤੋਂ ਪਹਿਲਾਂ ਵੀ ਕਿਵੇਂ ਪਲੈਨਿੰਗ ਚੱਲ ਰਹੀ ਸੀ ਵੀ ਕੱਲ੍ਹ ਨੂੰ ਆਹ ਕਰਨਾ ਹੈ, ਹੁੰਦਾ ਵੀ ਘਰੇ ਆ ਕੇ ਆਹ
ਹਾਂਜੀ ਹਾਂਜੀ। ਅਸੀਂ
ਹਾਂਜੀ।
ਕਰਨਾ?
ਹਾਂਜੀ ਵਿਚਾਲੇ ਖੜ੍ਹੇ ਸੀ ਬੱਸ ਦੇ ਦੋਵੇਂ ਦੋਸਤ।
ਹਾਂਜੀ।
ਇੱਕ ਮੇਰਾ ਦੋਸਤ ਬੱਸ ਸੀਟ ਮਿਲ ਗਈ ਸੀ ਇੱਕ ਸਿੰਗਲ, ਉਹਦੇ 'ਤੇ ਬਹਿ ਗਿਆ ਸੀ। ਮੈਨੂੰ ਕਹਿੰਦਾ ਤੂੰ ਬਹਿ ਜਾ, ਮੈਂ ਕਿਹਾ ਚੱਲ ਯਾਰ ਕੋਈ ਗੱਲ ਨਹੀਂ, ਤੂੰ ਬੈਠ ਜਾ।
ਤੇ ਉਹ ਮਤਲਬ ਵੀ ਗੱਲਾਂ ਕਰਦੇ ਆਉਂਦੇ ਹਾਂ ਅਸੀਂ ਵੀ ਯਾਰ ਪਿੰਡ ਨੂੰ ਜਾਣਾ ਅਸੀਂ ਵੀ, ਤੇ ਅਸੀਂ ਤੇਰੇ ਚਾਚੇ ਦੇ ਮੁੰਡੇ ਨੂੰ ਮਿਲ ਕੇ ਆਏ ਹਾਂ। ਉਹ ਇਸ ਟਾਈਮ ਉਹ ਵੀ ਐਸਸੀ, ਮੈਂ ਵੀ ਐਸਸੀ ਰਿਟਾਇਰ ਹੋਇਆ, ਉਹ ਫਰੀਦਕੋਟ ਲੱਗੇ ਆ, ਮੈਂ ਮੁਕਤਸਰ ਤੋਂ ਰਿਟਾਇਰ ਹੋਇਆ।
ਅੱਛਾ।
ਉਹ ਉਹਨੂੰ ਮਿਲ ਕੇ ਆਏ ਸੀ, ਰਸਤੇ 'ਚ ਗੱਲਾਂ ਕਰਦੇ ਪਿੰਡ ਜਾਣਾ, ਕਿੰਨੇ ਵਜੇ ਬੱਸ ਜਾਊਗੀ? ਮੈਂ ਕਿਹਾ ਯਾਰ ਆਹ ਬੱਸ ਰੋਡਵੇਜ਼ ਤਾਂ ਜਾਂਦੀ ਨਹੀਂ ਆਪਣੇ ਤੇ, ਪ੍ਰਾਈਵੇਟ ਬੱਸਾਂ ਜਾਂਦੀਆਂ, ਸਾਢੇ ਕੁ ਪੰਜ ਤੁਰੂਗੀ, ਉਹ 'ਤੇ ਜਾਵਾਂਗੇ। ਕਹਿੰਦੇ ਠੀਕ ਆ। ਐਂ ਗੱਲ ਕੀਤੀ ਹੈ, ਬਸ ਉਸ ਉਸੇ ਟਾਈਮ ਹੀ ਹਾਦਸਾ ਵਾਪਰ ਗਿਆ। ਮੇਰਾ ਦੋਸਤ ਮੇਰੇ ਕੋਲੇ ਖੜਾ ਸੀ, ਉਹ ਮੈਨੂੰ ਜੱਫਾ ਪਾਉਣ ਲੱਗਿਆ, ਮੈਂ ਪਿੱਛੇ ਹਟ ਗਿਆ, ਉਹ ਅੱਗੇ ਨੂੰ ਚਲਾ ਗਿਆ ਵੀ ਬਾਰੀ ਵਿੱਚ ਨੂੰ ਲੰਘ ਜਾ, ਤੇ ਬਾਰੀਆਂ ਬੰਦ ਸੀ, ਕੁੰਡੀਆਂ ਲੱਗੀਆਂ ਹੋਈਆਂ ਸੀ, ਨਹੀਂ ਬਚਾਅ ਹੋ ਸਕਿਆ ਉਹਦਾ, ਉਹ ਵਿੱਚ ਹੀ ਮਰ ਗਏ ਵਿਚਾਰੇ।
ਹਾਂ, ਉਹ ਪਾਣੀ ਦੇ ਪ੍ਰੈਸ਼ਰ ਨਾਲ ਸੀਸਿਆਂ ਦਾ ਵੀ ਹਨਾ ਉਹ
ਹਾਂਜੀ ਹਾਂਜੀ ਹਾਂਜੀ।
ਹਾਂਜੀ, ਵਿੱਚੇ ਰਹਿ ਗਏ, ਕੋਈ ਨਹੀਂ ਬਚਿਆ ਸੀ।
ਫਿਰ ਤਾਂ ਉੱਪਰੋਂ ਪਾਣੀ ਪੈਣ ਲੱਗਾ, ਸ਼ੀਸ਼ਿਆਂ ਦੇ ਥੱਲੋਂ ਪੈਣ ਲੱਗ ਗਿਆ, ਕਿਸੇ ਨੂੰ ਨਿਕਲਣ ਦਾ ਮੌਕਾ ਹੀ ਨਹੀਂ ਮਿਲਿਆ। ਮੈਂ ਸ਼ੀਸ਼ਾ ਖੁੱਲਿਆ ਸੀ, ਉਹਦੇ ਵਿੱਚ ਨਿਕਲ ਕੇ ਤੈਰਨ ਜਾਂਦਾ ਸੀ, ਪਾਣੀਆਂ ਜਾ ਲੱਗਿਆ।
ਦਿਲ ਵਾਹਵਾ ਕੱਢ ਲਿਆ ਬਈ ਉਦੋਂ ਹੈਂ।
ਉਹ ਤਾਂ ਜੀ ਉਹਦਾ ਹੁਕਮ ਹੈ, ਪ੍ਰਮਾਤਮਾ ਨੇ ਕੀਤਾ ਜੋ ਕੀਤਾ ਜੀ, ਆਪਾਂ ਕੌਣ ਕਰਨ ਵਾਲੇ।
ਹੂੰ।
ਹੁਣ ਇੰਨਾ ਵੀ ਵਾਹਿਗੁਰੂ ਦੇ ਲੜ ਲੱਗਿਆ ਜੀ, ਖਾਂਦੇ ਨਹੀਂ ਪੀਂਦੇ ਨਹੀਂ ਕੁਛ, ਸੱਚੇ ਪਾਤਸ਼ਾਹ ਨੇ ਜਿੰਦੀ ਜ਼ਿੰਦਗੀ ਬਖਸ਼ੀ ਆ, ਮੈਂ ਕਹਿੰਦਾ ਉਹਦੇ ਲੇਖੇ ਹੀ ਲੱਗ ਜੀ।
ਤੇ ਕੀ ਲੱਗਦਾ ਬਈ ਜਿਵੇਂ ਹੁਣ ਜਿਹੜਾ ਹਾਦਸਾ ਵਾਪਰਿਆ ਹਨਾ, ਉਦੋਂ ਵੀ ਹਾਲਾਤ ਇਹੀ ਸੀਗੇ ਜਿਵੇਂ ਹੁਣ ਸੜਕ ਦੀ ਹਾਲਤ ਤੀਹ ਸਾਲ ਪਹਿਲਾਂ ਵਾਲੀ?
ਹਾਂਜੀ ਹਾਂ ਹਾਂਜੀ, ਉਹੀ ਹਾਲਾਤ ਆ ਹੁਣ ਵੀ, ਉਦੋਂ ਮਾੜੇ ਆ ਜੀ,
ਹਾਂਜੀ, ਤੀਹ ਸਾਲ ਹੋ ਗਏ।
ਅੱਛਾ।
ਉਸ ਤੋਂ ਵੀ ਵੱਧ ਤੋਂ ਬਦਤਰ ਹੋ ਗਏ ਜੀ ਹਾਦਸਾ ਜਿਹੜੇ ਹੁਣ ਦੇ ਹਾਲਾਤ ਆ। ਹੁਣ ਤਾਂ ਸੜਕ ਵੀ ਉਸ ਉਹਨਾਂ ਨੇ ਟੋਲ ਪਲਾਜ਼ਾ ਲਾਇਆ ਹੋਇਆ, ਜਿਹੜੀ ਟੋਲ ਪਲਾਜ਼ੇ ਤੋਂ ਚੱਲ ਕੇ ਤੇ ਪੁਲ ਤੱਕ ਸੜਕ ਬੜੀ ਖਰਾਬ ਹੈ, ਤੇ ਪੁਲ ਦਾ ਤਾਂ ਹਾਲ ਮਾੜਾ ਹੀ ਦਿਸੀ ਜਾਂਦਾ, ਐਂਗਲਾਂ ਵੀ ਟੁੱਟ ਚੁੱਕੀਆਂ, ਤੇ ਸਰਕਾਰ ਇਸ ਵੱਲ ਧਿਆਨ ਹੀ ਨਹੀਂ ਦੇ ਰਹੀ। ਟੋਲ ਪਲਾਜ਼ੇ ਵਾਲੇ ਵੀ ਪੈਸਾ ਕਲੋਜ਼ ਕਰੀ ਜਾਂਦੇ, ਇਕੱਠਾ ਕਰੀ ਜਾਂਦੇ ਆ, ਠੱਗੀਆਂ ਮਾਰੀ ਜਾਂਦੇ ਸਰਕਾਰ ਨਾਲ, ਕਿ ਇਹ ਨਹੀਂ ਸੋਚਦੇ ਵੀ ਇਹ ਪੁਲ ਬਣਾਉਣਾ ਸਾਡੀ ਜ਼ਿੰਮੇਵਾਰੀ ਬਣਦੀ ਆ, ਪਰ ਉਧਰ ਕੋਈ ਧਿਆਨ ਨਹੀਂ ਦੇ ਰਿਹਾ।
ਕਿਤੇ ਨਾ ਕਿਤੇ ਲੱਗਦਾ ਵੀ ਉਹ ਹਾਦਸੇ ਤੋਂ ਸਬਕ ਲੈਂਦੇ ਹਨਾ ਤਾਂ ਅੱਜ ਆਹ
ਹਾਂਜੀ, ਛੇ ਸਬਕ ਲੈਂਦੇ ਅੱਜ ਨੂੰ ਇਹ ਹਾਦਸਾ ਨਾ ਵਾਪਰਦਾ ਜਿਹੜਾ ਕੱਲ੍ਹ ਉੱਨੀ ਸਤੰਬਰ ਨੂੰ ਵਾਪਰਿਆ ਹਾਦਸਾ। ਉਸੇ ਮਹੀਨੇ ਉਹ ਉੱਨੀ ਸਤੰਬਰ ਨੌਵਾਂ ਮਹੀਨਾ ਉੱਨੀ ਸੌ ਤਰਾਨਵੇਂ, ਤੇ ਅੱਜ ਵੀ ਕੱਲ੍ਹ ਵੀ ਜਿਹੜਾ ਹਾਦਸਾ ਵਾਪਰਿਆ ਉੱਨੀ ਸਤੰਬਰ ਨੌਵਾਂ ਮਹੀਨਾ ਦੋ ਹਜ਼ਾਰ ਤੇਈ।
ਉਹੀ ਤਰੀਕ ਆ, ਹਾਂ।
ਉਹੀ ਫਿਰ ਦੁਬਾਰੇ ਉਹ
ਹਾਂਜੀ, ਉਹੀ ਹਾਦਸਾ, ਉਸ ਦਿਨ ਦਾ ਫਰਕ ਹੈ ਜੀ। ਉਹ ਇੱਕ ਵਜੇ ਦਾ ਟਾਈਮ ਜਿਹੜਾ ਕੱਲ੍ਹ ਵਾਪਰਿਆ, ਜਿਹੜਾ ਮੇਰੇ ਵਾਲਾ ਹਾਦਸਾ ਸੀ ਉਹ ਚਾਰ ਤੋਂ ਪੰਜ ਦਰਮਿਆਨ ਵਾਪਰਿਆ ਸੀਗਾ ਜੀ।
ਮੰਤਰੀ ਸ਼ੰਤਰੀ ਵੀ ਆਇਆ ਪਤਾ ਲੈਣ ਫਿਰ ਹਸਪਤਾਲ?
ਮੰਤਰੀ ਆਏ ਸੀ, ਹਰਚਰਨ ਬਰਾੜ ਸਿੰਚਾਈ ਮੰਤਰੀ ਸੀ ਉਸ ਟਾਈਮ ਤੇ, ਉਹ ਆਏ ਜੀ, ਉਹਨਾਂ ਨੇ ਦਿਲਾਸਾ ਦਿੱਤਾ ਵੀ ਅਸੀਂ ਪੁਲ ਨੂੰ ਬਣਾਵਾਂਗੇ, ਮੁਰੰਮਤ ਕਰਾਵਾਂਗੇ, ਪਰ ਉਹਨਾਂ ਨੇ ਕੋਈ ਉਹਨਾਂ ਧਿਆਨ ਨਹੀਂ ਦਿੱਤਾ ਇਹਦੇ ਵੱਲ। ਹਾਂਜੀ ਹਾਂਜੀ
ਅੱਛਾ, ਕੋਈ ਹੈ। ਅ- ਆਂਟੀ ਜਿਵੇਂ ਅ, ਬਾਈ ਜਦੋਂ ਵਾਪਸ ਆ ਗਿਆ ਹਸਪਤਾਲ ਦੇ ਵਿੱਚ, ਅ, ਉਸ ਚੀਜ਼ ਨੂੰ ਕਦੇ ਨਾ ਕਿਤੇ ਜਿਵੇਂ ਸਦਮਾ ਸੀਗਾ, ਯਾਦ ਕਰਦੇ ਰਹਿੰਦੇ ਸੀ ਉਹ ਗੱਲ ਨੂੰ, ਚੀਜ਼ ਨੂੰ ਸਾਰੇ ਨੂੰ, ਬੱਸ ਵਾਲੇ ਨੂੰ?
ਹਾਂਜੀ। ਹਾਂਜੀ। ਹਾਂਜੀ, ਕਾਫੀ ਚਿਰ, ਕਾਫੀ ਚਿਰ ਉਹ ਉਹ ਨਾਲ ਦੇ ਸੀ ਨਾ ਦੋਸਤ ਇਹਨਾਂ ਦੇ, ਤੇ ਉਹਨਾਂ ਨੂੰ ਯਾਦ ਕਰਕੇ ਰੋਣ ਲੱਗ ਜਾਂਦੇ ਸੀਗੇ।
ਅੱਛਾ, ਕਿੰਨਾ ਕੁ ਟਾਈਮ ਲੱਗ ਕਰਦਾ?
ਤੇ ਕੱਲ ਵੀ ਜਦੋਂ ਇਹਨਾਂ ਨੇ ਬੱਸ ਵੇਖੀ, ਉਦੋਂ ਰੋਣ ਲੱਗ ਗਏ।
ਅੱਛਾ, ਜਦੋਂ ਵੀਡੀਓ ਵੇਖੀਆਂ।
ਹਾਂ ਹਾਂ, ਵੀਡੀਓ ਵੇਖ ਕੇ ਨਾਲ ਦੀ ਨਾਲ ਹੀ ਫਿਰ ਰੋਣ ਲੱਗ ਗਏ।
ਹਾਂਜੀ ਹਾਂਜੀ ਉਹ ਗੱਲ ਯਾਦ ਆ ਗਈ ਪੁਰਾਣੀ, ਫਿਰ ਹਾਦਸਾ ਵਾਪਰਿਆ, ਮੈਂ ਕਿਹਾ ਯਾਰ ਆਹ ਵੀ ਵਿਚਾਰਿਆਂ ਨਾਲ ਉਹੀ ਗੱਲ ਵਾਪਰ ਗਈ। ਤੇ
ਤੇ ਪਿੰਡ ਦੇ ਪਿੰਡ ਦੇ ਵੀ ਸੀ ਨਾਲ ਆਪਣੇ ਕੋਈ ਇੱਧਰਲੇ?
ਹਾਂਜੀ, ਸੀਗੇ।
ਹਾਂਜੀ, ਮੇਰਾ ਦੋਸਤ ਸੀ ਇਸ ਮੇਰੇ ਪਿੰਡ ਦਾ ਹੀ ਸੀ, ਉਹ ਕਾਂਸਟੇਬਲ ਸੀ, ਆ ਪਟਿਆਲੇ ਲੱਗਿਆ ਸੀ। ਉਹ ਆਇਆ ਸੀ ਛੁੱਟੀ ਮੇਰੇ ਤੋਂ, ਮੈਨੂੰ ਤਾਂ ਉਹ ਫਰੀਦਕੋਟ ਹੀ ਮਿਲੇ ਆ।
ਹੂੰ।
ਉਹ ਕਹਿੰਦਾ ਯਾਰ ਅਸੀਂ ਇਕੱਠੇ ਚੱਲਾਂਗੇ ਆਪਾਂ, ਮੈਂ ਕਿਹਾ ਠੀਕ ਹੈ ਜੀ। ਉਹ ਉਹਨੂੰ ਮਿਲ ਕੇ ਵਾਪਸ ਅੱਡੇ 'ਚ ਆ ਗਿਆ, ਮੈਂ ਉਹਨਾਂ ਦੀ ਵੇਟ ਕਰਦਾ ਰਿਹਾ, ਅੱਡੇ 'ਚੋਂ ਅਸੀਂ ਇਕੱਠੇ ਚੜ੍ਹ ਗਏ। ਇੱਕ ਮੁੰਡਾ ਹੁਸਨਰ ਦਾ ਸੀ ਸਾਡਾ ਦੋਸਤ ਗੁਰਚਰਨ ਸਿੰਘ, ਉਹ ਵੀ ਵਿੱਚੇ ਮਰ ਗਿਆ। ਜਿਹੜਾ ਮੇਰੇ ਪਿੰਡ ਦਾ ਕਾਂਸਟੇਬਲ ਸੀ ਰਣਬੀਰ ਸਿੰਘ, ਉਹਦੀ ਵੀ ਵਿੱਚੇ ਡੈਥ ਹੋ ਗਈ। ਅਸੀਂ ਇਕੱਠੇ ਕਲਾਸ ਫੈਲੋ ਵੀ ਰਹੇ ਤਿੰਨੇ।
ਤੇ ਸਾਡੀ ਦੋਸਤੀ ਸੀ, ਆਪਸ ਵਿੱਚ ਆਉਣ ਜਾਣ ਸੀਗਾ। ਤੇ ਮੇਰੇ ਚਾਚੇ ਦੇ ਲੜਕੇ ਨੂੰ ਮਿਲ ਕੇ ਆਏ ਸੀ, ਉਹ ਵੀ ਪੰਜਾਬ ਪੁਲਿਸ ਸੀ, ਮੈਂ ਵੀ ਪੰਜਾਬ ਪੁਲਿਸ, ਅਸੀਂ ਇਕੱਠੇ ਭਰਤੀ ਹੋਏ ਸੀ ਦੋਨੇ। ਹੁਣ ਉਹ ਥਾਣੇਦਾਰ ਹੈ, ਮੈਂ ਥਾਣੇਦਾਰ ਰਿਟਾਇਰ ਹੋ ਗਿਆ ਜੀ।
ਤੇ ਕੱਲ ਫੋਨ ਆਂਟੀ ਆਏ ਹੋਣੇ ਫਿਰ ਦੁਬਾਰੇ, ਫਿਰ ਜਿਵੇਂ ਆਪਣੇ ਰਿਸ਼ਤੇਦਾਰੀਆਂ ਤਾਂ ਫਿਰ ਜਿਵੇਂ ਬੱਸ ਹਾਦਸਾ
ਹਾਂਜੀ, ਸਾਰੇ ਫੇਰ ਇਹਨਾਂ ਨੂੰ ਫੋਨ ਕਰ ਰਹੇ ਆ, ਹਾਂ, ਪੱਤਰਕਾਰਾਂ ਦੇ, ਰਿਸ਼ਤੇਦਾਰਾਂ ਦੇ।
ਹਾਂਜੀ, ਪੱਤਰਕਾਰਾਂ ਦੇ ਫੋਨ ਬਹੁਤ ਆਏ ਜੀ ਮੈਨੂੰ, ਪੁੱਛਦੇ ਰਹੇ ਜੀ ਹਾਦਸਾ ਕਿਵੇਂ ਵਾਪਰਿਆ, ਤੁਹਾਡੀਆਂ ਫੋਟੋ ਦਿਓ, ਅਸੀਂ ਅਖਬਾਰ 'ਚ ਖਬਰ ਲਾਉਣੀ ਆ। ਫਿਰ ਮੈਂ ਕਿਹਾ ਜੀ ਮੇਰੇ ਕੋਲੇ ਨਵੀਆਂ ਫੋਟੋ ਤਾਂ ਹੁਣ ਦਸ ਵਜੇ ਰਾਤ ਦੇ ਮੈਨੂੰ ਲੱਭਣੀਆਂ ਨਹੀਂ, ਤਾਂ ਪੁਰਾਣੀਆਂ ਮੇਰੇ ਫੋਨ ਦੇ ਵਿੱਚ ਫੋਟੋ ਮੈਂ ਉਹ ਸੈਂਡ ਕਰ ਦੇਣਾ। ਫਿਰ ਮੈਂ ਉਹ ਭੇਜਤੀਆਂ ਜੀ, ਇੱਕ ਵਰਦੀ ਵਾਲੀ ਫੋਟੋ ਸੀ, ਇੱਕ ਸਿਵਲ ਦੀ ਫੋਟੋ ਸੀ। ਫਿਰ ਉਹ ਕਹਿੰਦੇ ਜੀ ਅਸੀਂ ਖਬਰਾਂ ਲਾਉਣੀਆਂ ਅਖਬਾਰ ਦੇ ਵਿੱਚ। ਮੈਂ ਕਿਹਾ ਠੀਕ ਹੈ ਜੀ, ਲੈ ਲਓ ਜੀ।
ਦੁਬਾਰਾ ਜਨਮ ਹੋਇਆ।
ਹਾਂਜੀ, ਦੁਬਾਰਾ ਜਨਮ ਹੋਇਆ ਜੀ।
ਹਾਂਜੀ, ਦੁਬਾਰਾ ਜਨਮ ਮਾਲਕ ਨੇ ਦਿੱਤਾ ਜੀ।
ਹੁਣ ਉਹਦੇ ਹੁਕਮ 'ਚ ਜ਼ਿੰਦਗੀ ਲੰਘ ਰਹੀ ਹੈ ਜਿੰਨੀ ਆ।
ਖੁਸ਼ ਹਾਂ ਅਸੀਂ ਆਪਦੇ ਪਰਿਵਾਰ 'ਚ ਜੀ, ਹੱਸਦੇ ਖੇਡਦਾ ਪਰਿਵਾਰ ਹੈ।
ਬਹੁਤ ਖੁਸ਼ ਹਾਂ ਜੀ।
ਹਾਂਜੀ, ਦੁਬਾਰਾ ਜਨਮ ਜੀ।
ਜਿਹੜੇ ਚਲੇ ਗਏ ਵਿਚਾਰਿਆਂ ਦਾ ਉਹਨਾਂ ਦਾ ਵੀ ਮੈਨੂੰ ਅਫਸੋਸ ਹੈ, ਜਿਹੜੇ ਹੁਣ ਚਲੇ ਗਏ ਉਹਨਾਂ ਦਾ ਵੀ ਅਫਸੋਸ ਹੈ ਵੀ ਘਰ ਤਬਾਹ ਹੋ ਗਏ, ਕਿੱਥੇ ਉਹਨਾਂ ਨੇ ਜ਼ਿੰਦਗੀ ਖੁਸ਼ੀ ਖੁਸ਼ੀ ਬਤੀਤ ਕਰਨੀ ਸੀ। ਤੇ ਹੁਣ ਸਾਨੂੰ ਵੀ ਇਹ ਅਸੀਂ ਚਲੋ ਜੀ ਰਹੇ ਜ਼ਿੰਦਗੀ ਵਧੀਆ, ਪਰ ਅਫਸੋਸ ਬਹੁਤ ਹੈ ਵੀ ਜਿਹੜੇ ਉਹ ਵੀ ਚਲੇ ਗਏ ਮਾਂ ਘਰ ਦੇ ਜੀ, ਹੁਣ ਵਾਲੇ ਵੀ ਕੱਲ੍ਹ ਵਾਲੇ ਵੀ ਨੁਕਸਾਨ ਬੜਾ ਹੋਇਆ। ਤੇ ਮੈਂ ਕਹਿਣਾ ਵੀ ਸੱਚੇ ਪਾਤਸ਼ਾਹ ਇਹ ਦਿਨ ਕਿਸੇ ਤੇ ਮਾੜਾ ਨਾ ਲਿਆਵੇ।
ਹੁਣ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ ਬਈ ਜਿਵੇਂ?
ਮੇਰੀ ਤਾਂ ਇਹੀ ਅਪੀਲ ਹੈ ਜੀ, ਜਿਹੜਾ ਪੁਲ ਹੈ ਜੀ ਉੱਚਾ ਚੱਕ ਕੇ ਚੌੜਾ ਕਰਕੇ ਬਣਾਇਆ ਜਾਵੇ, ਹਾਈਵੇ ਦਾ ਪੁਲ ਹੈ, ਹਾਦਸੇ ਬੜੇ ਵਾਪਰ ਰਹੇ ਆ। ਕਈ ਇੱਕ ਵਾਰੀ ਟੈਂਕੀ ਵੀ ਤੇਲ ਵਾਲੀ ਡਿੱਗੀ ਸੀ ਉਸੇ ਪੁਲ ਤੋਂ, ਟਰੱਕ ਵਾਲੀ ਟੈਂਕੀ ਹੁੰਦੀ ਜੀ ਜਿਹੜੀ, ਉਹ ਖਾਲੀ ਸੀ, ਉਹਦੇ ਵਿੱਚ ਡਰਾਈਵਰ ਤਾਂ ਮਰ ਗਿਆ ਸੀ, ਕੰਡਕਟਰ ਦਾ ਬਚਾਅ ਹੋ ਗਿਆ ਜੀ।
ਅੱਛਾ।
ਕੰਡਕਟਰ ਦੇ ਸਾਈਡ ਤੋਂ ਖੋਲ੍ਹ ਕੇ ਸ਼ੀਸ਼ਾ ਟੈਂਕੀ ਦੇ ਉੱਪਰ ਬੈਠ ਗਿਆ ਸੀ, ਟੈਂਕੀ ਉੱਪਰ ਤਰਦੀ ਗਈ। ਕੋਟਲੀ ਸੰਘਰ ਦਾ ਪੁਲ ਆਉਂਦਾ ਜੀ ਉੱਥੇ, ਉਹਦੇ ਤੇ ਲੱਗ ਗਈ ਆ ਕੇ ਟੈਂਕੀ। ਉੱਥੋਂ ਉਹਨੇ ਆਵਾਜ਼ਾਂ ਮਾਰੀਆਂ ਲੋਕਾਂ ਨੂੰ, ਰਾਤ ਦਾ ਨੌ ਦਾ ਟਾਈਮ ਸੀ, ਉਸ ਤੋਂ ਉਹਦਾ ਬਚਾਅ ਹੋ ਗਿਆ। ਉਹ ਬੱਸ ਤੋਂ ਬਾਅਦ ਟੈਂਕੀ ਡਿੱਗੀ, ਉਸ ਤੋਂ ਬਾਅਦ ਇੱਕ ਕਾਰ ਡਿੱਗੀ ਸੀ, ਹੁਣ ਵੀ ਇਹ ਬੱਸ ਡਿੱਗੀ ਹੈ। ਚੌਥਾ ਹਾਦਸਾ ਹੋ ਚੁੱਕਿਆ, ਪਰ ਸਰਕਾਰਾਂ ਇਸ ਵੱਲ ਧਿਆਨ ਨਹੀਂ ਦੇ ਰਹੀਆਂ। ਇਹਨਾਂ ਨੂੰ ਚਾਹੀਦਾ ਵੀ ਹਾਈਵੇ ਵਾਲਾ ਪੁਲ ਨਵਾਂ ਬਣਾਇਆ ਜਾਵੇ, ਐਂਗਲਾਂ ਲਾ ਕੇ ਪਾਸੇ, ਜਿਹੜਾ ਕਿ ਹਾਦਸਾ ਨਾ ਵਾਪਰੇ, ਲੋਕਾਂ ਦੀਆਂ ਜ਼ਿੰਦਗੀਆਂ ਨਾ ਜਾਣ, ਜਾਨਾਂ ਨਾ ਜਾਣ, ਜਾਨੀ ਮਾਲੀ ਨੁਕਸਾਨ ਕਿਸੇ ਦਾ ਨਾ ਹੋਵੇ।
ਹਾਂ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸੋ ਅ, ਸੱਚ ਬਾਈ ਦੇ ਨਾਲ ਜੁੜੇ ਰਹੋ, ਇਸੇ ਤਰ੍ਹਾਂ ਹੋਰ ਜਿਹੜੀਆਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਨਾਲ। ਜਿਸ ਤਰੀਕੇ ਨਾਲ ਬਾਈ ਤੇਜਾ ਸਿੰਘ ਨਾਲ ਗੱਲਬਾਤ ਕੀਤੀ ਆ, ਉਸ ਬੱਸ ਹਾਦਸੇ ਦੇ ਇਕੱਲੇ ਗਵਾਹ ਨੇ, ਸਰਵਾਈਵ ਨੇ, ਤੇ ਕਿਤੇ ਨਾ ਕਿਤੇ ਪ੍ਰਮਾਤਮਾ ਦੀ ਮਿਹਰ ਹੋਈ ਹੈ। ਪਰ ਜਿਹੜਾ ਇਹ ਹਾਦਸਾ ਜੇਕਰ ਉਸ ਵੇਲੇ ਦੀਆਂ ਸਰਕਾਰਾਂ ਸਬਕ ਲੈ ਲੈਂਦੀਆਂ ਤਾਂ ਨਾ ਹੁੰਦਾ, ਜਿਹੜਾ ਦੁਬਾਰੇ ਫਿਰ ਇਹ ਹਾਦਸਾ ਵੇਖਣ ਨੂੰ ਮਿਲਿਆ ਤੇ ਜਿਹੜੀਆਂ ਕੀਮਤੀ ਜਾਨਾਂ ਇਹਦੇ ਵਿੱਚ ਚਲੀਆਂ ਗਈਆਂ ਨੇ।